ਚੌਵੀ ਕਿੱਲਿਆਂ ਦੇ ਵਿੱਚ ਬਾਈ ਦੀ ਫਾਰਮਿੰਗ ਹੈ ਕੇਲਿਆਂ ਦੀ। ਦੇਖੋ ਨਜ਼ਾਰੇ ਬਹੁਤ ਨੇ, ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ ਹੈ ਕਿਉਂਕਿ ਪਹਿਲੀ ਵਾਰੀ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਦੇਖ ਰਹੀ ਹਾਂ ਕੇਲਿਆਂ ਦੀ ਫਾਰਮਿੰਗ।
ਇਹ ਜੀ ਅਸੀਂ ਮੈਲਬੌਰਨ ਭੇਜਦੇ ਹਾਂ ਜੀ, ਸਿਡਨੀ ਵੀ ਜਾਂਦੇ ਆ, ਪਰਥ ਵੀ ਜਾਂਦੇ ਆ ਜੀ।
ਅੱਛਾ ਵੀਰੇ, ਫਿਰ ਇੱਥੇ ਤੁਹਾਡਾ ਸਬੱਬ ਕਿਵੇਂ ਬਣਿਆ ਖੇਤੀ ਕਰਨ ਦਾ?
ਸਬੱਬ ਅਸੀਂ ਇੱਥੇ ਰਹੇ ਜੀ ਜਦੋਂ ਆਉਂਦੇ ਆਏ ਆ।
ਫਿਰ ਆਪਣੀ ਜ਼ਮੀਨ ਲਈ ਕਿ ਠੇਕੇ ਤੇ ਹੈ?
ਇਹ ਠੇਕੇ ਤੇ ਲਈ ਹੈ ਜੀ।
ਫਿਰ ਇਹਦਾ ਰੈਂਟ ਵਗੈਰਾ ਵੀ ਪੈ ਜਾਂਦਾ?
ਇਹਦਾ ਰੈਂਟ ਹੈਗਾ ਅੱਠ ਸੌ ਡਾਲਰ ਇੱਕ ਖੇਤ ਦਾ ਜੀ।
ਇੰਡੀਆ ਦੇ ਵਿੱਚ ਜਦੋਂ ਪੈਕ ਕਰਦੇ ਨੇ ਗਲੇ ਪਚੇ ਵਿੱਚ ਹੀ ਕਰਦੇ ਨੇ, ਕਹਿੰਦੇ ਜਾਣ ਦਿਓ।
ਨਹੀਂ ਨਹੀਂ, ਇੱਥੇ ਨਹੀਂ।
ਵੈਸੇ ਵੀਰ ਜੀ ਹਰੇ ਨੇ ਕੇਲੇ, ਖਾ ਸਕਦੇ ਆਪਾਂ?
ਨਹੀਂ ਨਹੀਂ, ਇਹ ਨਹੀਂ ਖਾ ਸਕਦੇ ਜੀ। ਜਦੋਂ ਜਾਣਾ ਹੈ ਨਾ, ਜਾਂਦੇ ਜਾਂਦੇ ਨੇ ਪੱਕ ਜਾਣਾ। ਨਾ ਸੋਲਾਂ ਕਿਲੋ ਭਰ ਭਰਨਾ ਪੂਰਾ ਜੀ। ਸਾਢੇ ਸੋਲਾਂ ਹੋ, ਸਾਢੇ ਸੋਲਾਂ ਵੀ ਹੋ ਜਾਏ ਕੋਈ ਪ੍ਰੋਬਲਮ ਨਹੀਂ ਹੈਗੀ।
ਪੂਰਾ ਹੀ ਮਤਲਬ ਪੱਕਾ ਹੀ ਆ। ਅੱਛਾ,
ਅੱਧਾ ਕਿਲੋ ਵੱਧ ਹੀ ਚਾਹੀਦਾ, ਘੱਟ ਨਹੀਂ ਚਾਹੀਦਾ।
ਇਹ ਵੈਸੇ ਪੰਜਾਬੀਆਂ ਦੇ ਖੂਨ 'ਚ ਹੀ ਆ ਨਾ, ਲੋਕਾਂ ਨੇ ਗੋਰੇ ਰੱਖੇ ਹੋਏ ਨੇ ਪਰ ਬਾਈ ਜੀ ਉਹਨਾਂ ਨੇ ਰੱਖਿਆ ਹੋਇਆ ਕਾਲਾ।
Water, Banipina, um, Chalo, um, Chachabao,
ਕਿਆ ਬਾਤ।
ਹਾਂ,
ਸਤਿ ਸ਼੍ਰੀ ਅਕਾਲ।
Satrishi Akal.
ਇਹ ਖਾਂਦਾ ਰੋਟੀ ਪਾਣੀ ਪੰਜਾਬੀਆਂ ਦਾ।
ਹਾਂਜੀ ਹਾਂਜੀ, ਖਾ ਲੈਂਦਾ ਰੋਟੀ ਪਾਣੀ।
ਹਾਂ। ਅੱਛਾ, ਇਹ ਰੇਲਿੰਗ ਹੈ ਜਿਹੜੀ ਫਿਰ ਐ ਚੱਲਦੀ ਹੋ।
ਹਾਂਜੀ, ਇਹ ਰੇਲਿੰਗ ਚੱਲੀ ਜਾਣੀ ਇੱਦਾਂ, ਅਸੀਂ ਉੱਥੋਂ ਚੱਕ ਕੇ ਉੱਥੇ ਰੱਖੀ ਜਾਣੇ ਆ।
ਓਕੇ ਓਕੇ, ਇਹ ਮਤਲਬ ਬੱਚਤ ਵਾਲੀ ਖੇਤੀ ਤੁਹਾਨੂੰ ਇੱਥੇ ਹੈਗੀ ਆ ਤਾਂ ਹੀ ਕਰਦੇ।
ਹਾਂਜੀ, ਬਚਤ ਤਾਂ ਹੈਗੀ, ਜੇ ਆਪਾਂ ਮਿਹਨਤ ਕਰਾਂਗੇ ਤਾਂ ਬਚਤ ਹੋਊਗੀ ਜੀ। ਜੇ ਅਸੀਂ ਹੁਣ ਬੈਠੇ ਰਵਾਂਗੇ ਇੱਥੇ ਆ ਕੇ ਸੌਂ ਜਾਵਾਂਗੇ ਮੰਜੇ ਤੇ, ਫਿਰ ਕਿੱਥੋਂ ਬਚਤ ਹੋਣੀ ਜੀ।
ਆਹ ਕੀ ਹੈ ਬਾਈ ਜੀ?
ਇਹ ਸਪਰੇਅ ਟੈਂਕ ਆ ਜੀ।
ਕਿੰਨਾ ਕੇਲਾ ਉਤਰ ਜਾਂਦਾ ਚੌਵੀ ਕਿੱਲਿਆਂ ਚੋਂ?
ਇੱਕ ਬੂਟੇ ਨੂੰ ਵੱਧ ਤੋਂ ਵੱਧ ਚਾਲੀ ਕੁ ਕਿੱਲੋ ਨਿਕਲ ਜਾਂਦਾ।
ਹੂੰ
ਛੇ ਸੌ ਬੂਟਾ ਹੁੰਦਾ ਇੱਕ ਖੇਤ ਦੇ ਵਿੱਚ।
ਪਾਣੀ ਤੁਸੀਂ ਤਿੰਨ ਦਿਨਾਂ ਬਾਅਦ ਕਹਿੰਦੇ ਜੇ ਗਰਮੀ ਆ ਉਦੋਂ ਦਿੱਤਾ ਜਾਂਦਾ, ਖਾਦ ਵੀ ਪਾਈ ਜਾਂਦੀ ਆ ਮਹੀਨੇ ਬਾਅਦ।
ਉਦੋਂ ਲਾਉਣਾ ਨਹੀਂ, ਨਹੀਂ ਲਾਉਣਾ ਫਿਰ ਤਾਂ। ਦਸ ਹਜ਼ਾਰ ਡਾਲਰ ਇਹਦਾ ਇੱਕ ਮਹੀਨੇ ਦਾ ਖਰਚਾ ਆ, ਦਸ ਹਜ਼ਾਰ ਡਾਲਰ।
ਕਿੰਨਾ ਡਾਲਰ?
ਹਾਂਜੀ,
ਆ ਮਿੱਟੀ ਤੁਸੀਂ ਦੇਖੋ ਥੱਲੇ ਹੈ ਨਾ, ਵਾਕਈ ਲਾਲ ਆ। ਕਿੰਨੇ ਟਾਈਮ ਲੱਗੂ ਇਹਨੂੰ?
ਦੋ ਮਹੀਨੇ ਲੱਗ ਜਾਣੇ ਹਜੇ।
ਇਹਨੂੰ ਤੁਸੀਂ ਇਹਨੂੰ ਪੱਧਰਾ ਕੀਤਾ?
ਪਹਿਲਾਂ ਏਦਾਂ ਘਾਹ ਸੀ ਇੱਥੇ ਸੀ। ਹਾਂਜੀ, ਪੱਧਰਾ ਕੀਤਾ।
ਆਮ ਇੱਥੇ ਬੋਲਦੇ ਨੇ ਪੰਜਾਬੀਆਂ ਦੇ ਜਿਹੜੇ ਕਹਿੰਦੇ ਨੇ ਵੀ ਝੰਡੇ ਗੱਡਦੇ ਨੇ, ਕਹਿੰਦੇ ਪਿਛੋਕੜ ਵੀ ਖੇਤੀ ਸੀ ਤੇ ਉਰੇ ਵੀ ਖੇਤੀ ਹੈ।
ਬਹੁਤ ਵਧੀਆ ਲਾਈਫ ਕੱਢੀ ਜੀ, ਬਹੁਤ ਸੋਹਣੀ ਆ। ਇੱਕ ਟੈਚੀ ਲੈ ਕੇ ਆਏ ਸੀ ਤੇ ਹੁਣ ਘਰ ਵੀ ਲੈ ਲਿਆ ਇੱਥੇ।
ਆਹਾ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਰ ਗੱਡੀ ਦੇ ਵਿੱਚ ਤੁਹਾਨੂੰ ਅੱਜ ਸੈਰ ਕਰਾ ਰਹੇ ਹਾਂ ਬਨਾਨਾ ਫਾਰਮ ਦੀ। ਬਨਾਨਾ ਫਾਰਮ ਹੈਗਾ ਆਪਣੇ ਪੰਜਾਬੀ ਵੀਰ ਦਾ, ਪੰਜਾਬ ਤੋਂ ਆਏ। ਤੇ ਬਾਈ ਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਬਾਵਾ ਜੀ।
ਸੁਖਵਿੰਦਰ ਸਿੰਘ ਬਾਵਾ।
ਉਹਦਾ ਹਾਂਜੀ
ਬਾਵਾ ਬਾਈ ਜੀ, ਪਹਿਲਾਂ ਇਹ ਦੱਸੋ ਵੀ ਇਹ ਆਈਡੀਆ ਆਇਆ, ਵਿਚਾਰੇ ਸੋਚਣ ਦੀ ਲੋੜ ਤਾਂ ਨਹੀਂ ਪੈਣੀ ਕਿਉਂਕਿ ਖੇਤੀ ਨਾਲ ਜੁੜੇ ਹੋਏ ਆ ਨਾ।
ਹਾਂਜੀ, ਮੁੱਢ ਤੋਂ ਖੇਤੀ ਕਰਦੇ ਆਏ ਜੀ।
ਪੰਜਾਬ ਚੋਂ ਵੀ?
ਪੰਜਾਬ 'ਚ ਵੀ ਪਹਿਲਾਂ ਖੇਤੀ ਕਰਦੇ ਸੀ।
ਪੰਜਾਬ ਤੋਂ ਕਿੱਥੋਂ?
ਪੰਜਾਬ ਤੋਂ ਅਸੀਂ ਗੜ੍ਹਸ਼ੰਕਰ ਤੋਂ ਜੀ, ਹੁਸ਼ਿਆਰਪੁਰ ਡਿਸਟ੍ਰਿਕਟ ਸਾਡਾ।
ਗੜ੍ਹ ਸ਼ੰਕਰ ਤੋਂ। ਅੱਛਾ ਜੀ, ਠੀਕ ਹੈ। ਤੇ ਬਨਾਨਾ ਫਾਰਮ ਤੁਹਾਡਾ ਕਿੰਨੇ ਕਿੱਲਿਆਂ ਚ ਉਰੇ?
ਇਹ ਜੀ ਚੌਵੀ ਕਿੱਲਿਆਂ 'ਚ ਆ ਜੀ। ਹਾਂਜੀ, ਇੱਦਾਂ ਲਿਆ ਕੇ ਕੱਟ ਕੇ ਫਿਰ ਡੱਬਿਆਂ 'ਚ ਪਾਈ ਦੀ ਆ ਜੀ।
ਹਾਂ ਬਾ ਬਾਬਾ ਬਾਈ ਜੀ, ਮੈਂ ਪੁੱਛਣਾ ਸੀ ਵੀ ਜਿਹੜੇ ਆ ਲਿਫਾਫੇ ਚੜੇ ਹੋਏ ਨੇ ਕੇਲਿਆਂ ਤੇ, ਇਹ ਕਾਹਤੋਂ ਚੜਾਉਂਦੇ ਨੇ?
ਹਾਂਜੀ ਹਾਂਜੀ, ਇਹ ਚਮਗਿੱਦੜਾਂ ਤੋਂ ਤੇ ਕੋਈ ਜਾਨਵਰ ਨਾ ਉਹਨਾਂ ਨੂੰ।
ਨਹੀਂ ਉਹ ਪਿੱਛੇ ਵੀ ਤੁਸੀਂ ਮਤਲਬ ਜਦੋਂ ਲੱਗ ਜਾਂਦੇ ਨੇ ਉਦੋਂ ਤੁਸੀਂ ਚੜਾਉਣ ਲੱਗ ਜਾਂਦੇ ਹੋ
ਹਾਂ, ਜਦੋਂ ਇਹ ਬੈਲ ਡਿੱਗ ਜਾਂਦੀ ਉਸ ਵੇਲੇ ਅਸੀਂ ਉਹਨੂੰ ਬੈਗ ਪਾ ਦਈਏ, ਜਦੇ ਪਾ ਦੇ।
ਜਦੀ? ਫਿਰ ਇਹਨਾਂ ਨੂੰ ਤਾਕਤ ਜਿਵੇਂ ਹਵਾ ਪਾਣੀ ਧੁੱਪ,
ਉਹ ਪਰਮਾਤਮਾ ਵੱਲੋਂ ਮਿਲਦਾ ਜੀ।
ਹਾਂ ਹਾਂ ਹੋ ਜਾਂਦੇ ਨੇ ਏਦਾਂ ਗਰੋ ਅਪ।
ਹਾਂਜੀ,
ਇਹ ਤੁਸੀਂ ਇੱਥੇ ਵੀ ਟੰਗੇ ਹੋਏ ਨੇ ਐਵੇਂ?
ਇਹ ਟੰਗ ਕੇ ਕੱਲ੍ਹ ਨੂੰ ਖੋਲ੍ਹ ਕੇ ਇਹਨਾਂ ਨੂੰ ਬੈਗ ਲਾ ਦੇਣੇ ਆ। ਇੱਦਾਂ ਲਿਆ ਕੇ ਟੰਗ ਕੇ ਡੀ ਹੈਂਡਿੰਗ ਕਰ ਦੇਣੀ ਇਹਨਾਂ ਨਾਲ, ਨਾਈਫ ਨਾਲ।
ਇੱਦਾਂ ਕੱਟ ਕੇ ਫਿਰ ਅਸੀਂ ਡੱਬਿਆਂ 'ਚ ਪੈਕ ਕਰ ਦੇਣਾ।
ਇਹ ਕਿੰਨੇ ਦਾ ਉਹ ਕਹਿਣਾ ਦਰਜਣਾ ਨੇ?
ਦਰਜਨਾਂ ਦੇ ਹਿਸਾਬ ਨਾਲ, ਹਾਂਜੀ, ਛੇ ਸੱਤ ਸੱਤ, ਹਾਂਜੀ, ਕਾਫੀ ਗੁੱਛਾ, ਜਿੱਦਾਂ ਆਹ ਗੁੱਛਾ ਜੀ ਵੱਡਾ।
ਗੁੱਛਾ ਹੁੰਦਾ ਵਾ ਇੱਕ ਨਾ। ਇਹ ਚ ਕਿੰਨੇ ਕੁ ਹੁੰਦੇ ਨੇ ਬਾਈ ਜੀ?
ਇਹ 'ਚ ਦੇਖ ਲਓ ਜੀ ਹੋਣੇ ਆ ਚਾਲੀ ਕੁ ਤਾਂ।
ਚਾਲੀ ਕੇਲੇ।
ਹਾਂਜੀ, ਚਾਲੀ ਪੰਜਾਹ ਕਿੱਲੇ ਹੁੰਦੇ ਜੀ।
ਤੁਸੀਂ ਕੇਲੇ ਤਾਂ ਫਿਰ ਖਾ ਲੈਂਦੇ ਹੋਵੋਗੇ।
ਨਹੀਂ, ਅਸੀਂ ਘੱਟ ਹੀ ਖਾਈਦੇ ਜੀ,
ਇਹ ਗੱਲ ਕਿਉਂ ਹੁੰਦੀ ਹੈ ਵੀ ਜਿਨ੍ਹਾਂ ਦੀ ਜਿਹੜੀ ਚੀਜ਼ ਹੁੰਦੀ ਉਹ ਘੱਟ ਹੀ ਖਾਂਦੇ ਨੇ?
ਟਾਈਮ ਹੀ ਨਹੀਂ ਲੱਗਦਾ ਜੀ।
ਕਿੰਨੇ ਕਿਤੇ ਬਾਈ ਜੀ ਚੌਵੀ ਕਿੱਲਿਆਂ 'ਚ ਕੀ ਹਿਸਾਬ ਕਿਤਾਬ ਹੈ, ਸਿਸਟਮ ਸ਼ੁਰੂ ਤੋਂ ਕਿਵੇਂ ਹੁੰਦਾ? ਪਹਿਲਾਂ ਮੈਨੂੰ ਸ਼ੁਰੂ ਤੋਂ ਦੱਸ ਦਿਓ ਵੀ ਮੰਨ ਲਓ ਜ਼ਮੀਨ ਹੈ ਹੁਣ ਤੁਸੀਂ ਜਿਵੇਂ
ਇਹ ਛੇ ਸੌ ਬੂਟਾ ਲੱਗਦਾ ਜੀ ਇੱਕ ਖੇਤ ਵਿੱਚ।
ਇੱਕ ਖੇਤ ਵਿੱਚ ਛੇ ਸੌ ਬੂਟਾ ਬੂਟਾ ਲਾਉਣਾ ਪੈਂਦਾ ਕਿ ਬੀ ਹੁੰਦਾ?
ਹਾਂਜੀ, ਬੂਟਾ ਲਾ ਇਹਦਾ, ਹਾਂਜੀ, ਸੱਕਾ ਬਣਾ ਕੇ ਬੂਟਾ ਬਣ ਜਾਂਦਾ ਉਹਦਾ, ਜਿੱਦਾਂ ਆਪਾਂ ਗੰਨੇ ਨਹੀਂ ਬੀਜੀ ਦੇ ਉਸੇ ਤਰ੍ਹਾਂ।
ਓਕੇ, ਹਾਂਜੀ।
ਹਾਂਜੀ,
ਤੇ ਫਿਰ ਕਿੰਨਾ ਟਾਈਮ ਲੱਗ ਜਾਂਦਾ ਉਹਨੂੰ?
ਇਹਨੂੰ ਲੱਗ ਜਾਂਦੇ ਨੌ ਦਸ ਮਹੀਨੇ ਜੀ, ਦਸਾਂ ਮਹੀਨਿਆਂ ਬਾਅਦ, ਨੌ ਮਹੀਨਿਆਂ ਬਾਅਦ ਆਉਂਦਾ ਜੀ ਇਹ।
ਨੌ ਦਸ ਮਹੀਨੇ। ਤੇ ਜਦੋਂ ਤੁਸੀਂ ਬੀਜਦੇ ਹੋ ਉਹਦਾ ਪ੍ਰੋਸੈਸ ਕੀ ਹੁੰਦਾ ਵੀ ਚੌਵੀ ਕਿੱਲਿਆਂ ਨੂੰ ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ ਬੀਜਣ ਨੂੰ?
ਬੀਜਣ ਨੂੰ ਤਾਂ ਨਹੀਂ ਬਹੁਤਾ ਟਾਈਮ ਲੱਗਦਾ, ਇੱਕ ਦੋ ਦਿਨ ਹੀ ਲੱਗਦੇ ਚੌਵੀ ਖੇਤਾਂ ਨੂੰ।
ਓਕੇ। ਮਸ਼ੀਨ ਨਾਲ ਜਾਂ ਹੱਥ ਨਾਲ?
ਤੇ ਮਸ਼ੀਨ ਨਾਲ ਮਸ਼ੀਨ ਨਾਲ ਬੀਜਣਾ ਪੈਂਦਾ ਜੀ।
ਮਸ਼ੀਨ ਨਾਲ ਫਿਰ ਤਾਂ ਈਜ਼ੀ ਹੈ ਨਾ।
ਹਾਂਜੀ, ਲੇਬਰ ਨਹੀਂ ਇੰਨੀ ਰੱਖੀ ਜੀ, ਅਸੀਂ ਆਪੇ ਕੰਮ ਕਰਦੇ ਹਾਂ ਜ਼ਿਆਦਾ ਤਾਂ।
ਲੇਬਰ ਰੱਖੀ ਹੋਊਗੀ ਤੁਸੀਂ? ਓਕੇ। ਕੌਣ ਕੌਣ ਕਰਦੇ ਤੁਹਾਡੇ ਮਤਲਬ?
ਮੈਂ ਤਾਂ ਮੇਰੀ ਵਾਈਫ ਤਾਂ ਬੱਚੇ।
ਓਕੇ
ਹਾਂਜੀ, ਗੁੜੀਆ ਮੇਰੀ ਤੇਰਾਂ ਚੌਦਾਂ ਸਾਲ ਦੀ ਆ, ਨੌ ਸਾਲ ਦਾ ਮੁੰਡਾ।
ਓਕੇ।
ਉਹਨਾਂ ਨੇ ਸਵੇਰੇ ਛੇ ਵਜੇ ਇੱਥੇ ਆ ਜਾਣਾ, ਸਾਢੇ ਛੇ, ਤੇ ਸ਼ਾਮ ਨੂੰ ਜਾਣਾ ਉਹਨਾਂ ਨੇ ਤਿੰਨ ਚਾਰ ਵਜੇ।
ਕਿਹੜੇ ਮਤਲਬ ਵੂਲਵਰਥ ਕੋਲਸ ਕਿੱਥੇ ਕੁ ਜਾਂਦੇ ਨੇ?
ਇਹ ਜੀ ਅਸੀਂ ਮੈਲਬੌਰਨ ਭੇਜਦੇ ਹਾਂ ਜੀ।
ਮੈਲਬੌਰਨ ਜਾਂਦੇ ਨੇ, ਠੀਕ ਹੈ।
ਹਾਂਜੀ, ਮੈਲਬੌਰਨ, ਸਿਡਨੀ ਵੀ ਜਾਂਦੇ ਆ, ਪਰਥ ਵੀ ਜਾਂਦੇ ਆ ਜੀ।
ਅੱਛਾ
ਹਾਂਜੀ,
ਵੀਰੇ, ਫਿਰ ਇੱਥੇ ਤੁਹਾਡਾ ਸਬੱਬ ਕਿਵੇਂ ਬਣਿਆ ਖੇਤੀ ਕਰਨ ਦਾ?
ਸਬੱਬ ਅਸੀਂ ਇੱਥੇ ਹੀ ਰਹੇ ਜੀ ਜਦੋਂ ਆਉਂਦੇ ਆਏ ਆ,
ਜਦੋਂ ਤੁਸੀਂ ਮਤਲਬ ਦੋ ਹਜ਼ਾਰ ਕਿੰਨੇ ਚ ਆਏ ਹੋ?
ਨੌ ਚ ਆਏ ਜੀ ਅਸੀਂ।
ਨੌ ਚ ਆਏ ਹੋ, ਜਦੋਂ ਦੇ ਇੱਥੇ ਹੀ ਆ।
ਹਾਂਜੀ, ਇੱਥੇ ਹੀ ਆ ਜਦੋਂ ਦੇ ਇੱਥੇ। ਹਾਂਜੀ,
ਫਿਰ ਆਪਣੀ ਜ਼ਮੀਨ ਲਈ ਕਿ ਠੇਕੇ ਤੇ ਆਏ?
ਇਹ ਠੇਕੇ ਤੇ ਲਈ ਆ ਜੀ।
ਓਕੇ।
ਹਾਂਜੀ, ਇਹਦਾ ਰੈਂਟ ਹੈਗਾ ਅੱਠ ਸੌ ਡਾਲਰ ਇੱਕ ਖੇਤ ਦਾ ਜੀ।
ਫਿਰ ਇਹਦਾ ਰੈਂਟ ਵਗੈਰਾ ਵੀ ਪੈ ਜਾਂਦਾ ਇੱਕ ਖੇਤ ਦਾ, ਮਹੀਨੇ ਦਾ, ਸਾਲ ਦਾ?
ਨਹੀਂ, ਸਾਲ ਦਾ ਜੀ। ਹਾਂਜੀ,
ਠੀਕ ਹੈ।
ਤੇ
ਇਹ ਤੁਸੀਂ ਹੁਣ ਬਾਈ ਨੇ ਲਿਫਾਫਾ ਤੁਸੀਂ ਲਾ ਲਿਆ।
ਹਾਂਜੀ, ਇਹਦੇ ਵਿੱਚ ਅਸੀਂ ਬਨਾਨੇ ਪੈਕ ਕਰਨੇ ਆ ਜੀ।
ਓਕੇ। ਜਿਵੇਂ ਬਾਈ ਜੀ ਆਪਣੇ ਇੰਡੀਆ 'ਚ ਫਿਰ ਹਾਸੇ ਵਾਲੀ ਗੱਲ ਆ ਨਾ ਵੀ ਇੰਡੀਆ ਦੇ ਵਿੱਚ ਜਦੋਂ ਪੈਕ ਕਰਦੇ ਨੇ ਗਲੇ ਪਚੇ ਵਿੱਚ ਹੀ ਕਰਦੇ ਨੇ, ਕਹਿੰਦੇ ਜਾਣ ਦੋ।
ਹਾਂਜੀ, ਨਹੀਂ ਨਹੀਂ, ਇੱਥੇ ਨਹੀਂ, ਇੱਥੇ ਕੋਈ ਰਬਿਸ਼ ਨਹੀਂ ਤੁਹਾਨੂੰ ਮਿਲੂਗੀ ਜੇ ਕੱਢਣੀ ਪੈਣੀ ਸਾਨੂੰ ਇਹ।
ਓਕੇ, ਰਬਿਸ਼ ਤੁਸੀਂ ਕੱਢ ਲੈਂਦੇ ਸਾਰੀ, ਕੱਢਣੀ ਪਹਿਲਾਂ ਹੀ। ਓਕੇ।
ਹਾਂਜੀ,
ਫਿਰ ਇਹ ਜੇ ਤੁਸੀਂ ਪੈਕ ਕਰਨੇ ਕਿੱਲੋਂ ਦੇ ਹਿਸਾਬ ਨਾਲ ਕਰਦੇ ਹੋ ਫਿਰ?
ਕਿੱਲੋਆਂ ਦੇ ਹਿਸਾਬ ਨਾਲ ਜੀ।
ਓਕੇ। ਆ ਕੰਡਾ ਬਾਈ ਜੀ ਨੇ ਦੇਖੋ ਲਾਇਆ ਹੋਇਆ,
ਹਾਂਜੀ, ਕੰਡਾ ਲਾਇਆ, ਇਹਨੂੰ ਇੱਦਾਂ ਰੱਖ ਕੇ
ਤੇ ਬਾਈ ਜੀ ਨੇ ਹੁਣ
ਇਹਨਾਂ ਨੂੰ ਅਸੀਂ ਇੱਦਾਂ ਚੁੱਕ ਕੇ ਇੱਦਾਂ ਪੈਕ ਕਰ ਦੇਣਾ ਜੀ।
ਹਾਂਜੀ ਕੇਲੇ ਚੱਕ ਚੱਕ ਕੇ ਬਾਈ ਉਹਨਾਂ ਨੇ ਚੁੱਕ ਲਏ ਤੇ ਵਿੱਚ ਬਾਈ ਜੀ ਹੋਣੀ ਪਾਈ ਜਾਂਦੇ ਨੇ।
ਕੰਡਾ ਲੱਗਿਆ ਹੋਇਆ ਵਾ। ਖੇਤੀ ਆਉਂਦੀ ਅੱਠ ਨੌ ਮਹੀਨੇ ਬਾਅਦ, ਉਦੋਂ ਪਹਿਲਾਂ ਪਹਿਲਾਂ ਇਹਦੀ ਸਾਂਭ ਸੰਭਾਲੀ ਆ।
ਹਾਂਜੀ, ਸੰਭਾਲ ਸੰਭਾਲ, ਹਾਂਜੀ, ਬਹੁਤ ਸੰਭਾਲ ਹੈ ਜੀ ਇਹਦੀ।
ਕਿੰਨੇ ਕਿਲੋ ਇੱਕ ਡੱਬੇ 'ਚ ਵੀਰ ਜੀ?
ਸੋਲਾਂ ਕਿੱਲੋ ਜੀ।
ਸੋਲਾਂ ਕਿਲੋ ਕਿੱਲੇ। ਇਹ ਜਿਵੇਂ ਫਿਰ ਹੁਣ ਟਰੱਕਾਂ 'ਚ ਲੋਡ ਹੁੰਦੇ ਨੇ ਦਾਬ ਦੂਬ ਨਾਲ ਕੁਛ ਏਦਾਂ।
ਹਾਂਜੀ। ਨਹੀਂ ਨਹੀਂ, ਦਾਬ ਨਹੀਂ ਆਉਂਦੀ ਜੀ, ਕੁਛ ਨਹੀਂ ਹੁੰਦਾ ਜੀ ਇਹਨੂੰ ਫਿਰ।
ਵੈਸੇ ਵੀਰ ਜੀ ਹਰੇ ਨੇ ਕੇਲੇ, ਖਾ ਸਕਦੇ ਆਪਾਂ?
ਨਹੀਂ ਨਹੀਂ, ਇਹ ਨਹੀਂ ਖਾ ਸਕਦੇ ਜੀ।
ਓਕੇ।
ਇਹ ਤਾਂ ਸਿਰਫ ਅਸੀਂ ਦੂਆ ਵੇਚਣ ਲਈ, ਦੂਆ ਜਦੋਂ ਜਾਣਾ ਹੈ ਨਾ, ਜਾਂਦੇ ਜਾਂਦੇ ਨੇ ਪੱਕ ਜਾਣਾ।
ਅੱਛਾ, ਕਿੰਨੇ ਟਾਈਮ 'ਚ ਪਹੁੰਚ ਜਾਂਦਾ ਮੈਲਬਨ ਇਹ?
ਹਾਂਜੀ। ਇਹ ਦੋ ਦਿਨਾਂ 'ਚ ਪਹੁੰਚ ਜਾਂਦਾ ਜੀ।
ਦੋ ਦਿਨਾਂ 'ਚ ਪੀਲਾ ਹੋ ਜੂ?
ਹਾਂਜੀ, ਗੈਸ ਦੇ ਰਾਹੀਂ ਪ- ਪਕਾਉਂਦੇ ਆ ਜੀ ਇਹ।
ਓਕੇ।
ਹਾਂਜੀ।
ਫਿਰ ਇਹਦਾ ਵੀ- ਬਾਈ ਜੀ ਸਿਹਤ ਨੂੰ ਨੁਕਸਾਨ ਤਾਂ ਨਹੀਂ ਹੁੰਦਾ ਉਹ?
ਕੋਈ ਨੁਕਸਾਨ ਨਹੀਂ ਜੀ ਹੈਗਾ ਇਹਦਾ।
ਜਿਵੇਂ ਆਪਣੇ ਉਹ ਇੰਡੀਆ ਦਿਖਾਉਂਦੇ ਹੁੰਦੇ ਨੇ ਵੀ ਪਾਣੀ 'ਚ ਹਰਾ ਕੇਲਾ ਪਾਇਆ, ਚਿੱਟਾ ਪੀਲਾ ਕੱਢ ਲਿਆ।
ਨਹੀਂ ਨਹੀਂ ਨਹੀਂ। ਨਹੀਂ, ਇੱਥੇ ਨਹੀਂ ਜੀ ਕਿਸੇ ਤਰ੍ਹਾਂ ਦੀ ਵੀ ਹੈਗੀ ਗੱਲਬਾਤ।
ਅੱਛਾ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਜਦੋਂ ਆਪਾਂ ਖਾਂਦੇ ਆ ਨਾ ਕੇਲਾ ਇੰਡੀਆ ਬਾਈ ਜੀ, ਤੇ ਉਹ ਜਦੋਂ ਖਾਂਦੇ ਆ ਨਾ ਉਹਦਾ ਛਿਲਕਾ ਵੀ ਟੁੱਟਦਾ ਹੁੰਦਾ, ਕਾਲਾ ਹੋ ਜਾਂਦਾ ਅੱਧੇ ਦਿਨ 'ਚ ਹੀ।
ਐਦਾਂ ਭਰ ਦੇਣਾ ਜੀ। ਹਾਂਜੀ। ਇਹ ਨਹੀਂ ਹੁੰਦਾ ਜੀ।
ਹਾਂ, ਇੱਥੇ ਕੇਲੇ ਨਹੀਂ ਐਵੇਂ ਹੁੰਦੇ। ਬਾਈ ਜੀ ਉਹਨਾਂ ਨੇ ਤੁਸੀਂ ਦੇਖੋ ਭਰਤਾ।
ਐਦਾਂ ਭਰ ਕੇ ਅਸੀਂ ਇਹ ਸੋਲਾਂ ਕਿੱਲੋ ਜੀ।
ਕਿੰਨੇ ਕਿਲੋ ਮਤਲਬ? ਜੇ ਵੱਧ ਜਾਣ ਫਿਰ ਕੱਢ ਦਿੰਦੇ ਹੈ?
ਨਾ, ਸੋਲਾਂ ਕਿੱਲੋ ਭਰ ਭਰਨਾ ਪੂਰਾ ਜੀ। ਸਾਢੇ ਸੋਲਾਂ ਹੋ, ਸਾਢੇ ਸੋਲਾਂ ਵੀ ਹੋ ਜਾਏ ਕੋਈ ਪ੍ਰੋਬਲਮ ਨਹੀਂ ਹੈਗੀ।
ਪੂਰਾ ਹੀ ਮਤਲਬ ਪੱਕਾ ਹੀ ਆ। ਅੱਛਾ,
ਅੱਧਾ ਕਿੱਲੋ ਵੱਧ ਹੀ ਚਾਹੀਦਾ, ਘੱਟ ਨਹੀਂ ਚਾਹੀਦਾ।
ਓਕੇ।
ਹਾਂਜੀ।
ਇਹ ਵੈਸੇ ਪੰਜਾਬੀਆਂ ਦੇ ਖੂਨ 'ਚ ਹੀ ਆ ਨਾ।
<laughs> ਵੱਧ ਚੱਲ ਗਿਆ ਤਾਂ ਵੀ ਕੋਈ ਨਹੀਂ, ਘੱਟ ਨਾ ਜਾਵੇ।
ਆ ਤੇਰਾ ਤੇਰਾ ਤੋਲੀ ਜਾਂਦੇ ਹੋ।
ਹਾਂਜੀ।
ਇਹ ਰੇਲਿੰਗ ਘੁੰਮਦੀ ਵੀ ਹੈ ਫਿਰ?
ਹਾਂਜੀ, ਇਹ ਘੁੰਮਣਾ ਇਹ, ਹਾਂਜੀ, ਵੀਲ ਆ, ਜਿੱਧਰ ਮਰਜ਼ੀ ਘੁਮਾ ਲਓ।
ਅੱਛਾ, ਲੋ ਇਹ ਦੇਖੋ ਬਾਈ ਜੀ ਉਹਨਾਂ ਨੇ ਕੇਲੇ ਐਨ ਚਿਣੇ ਪਏ ਨੇ ਕਿ ਮੇਰੇ ਬਾਈ ਨੇ ਵੱਡੇ ਹਨਾ ਮਨਜੋਤ ਮਾਜਰਾ, ਤੁਸੀਂ ਉਹਨੂੰ ਸੁਣਦੇ ਹੋਵੋਗੇ ਜਦੋਂ ਵਾਲਾ ਕਿਵੇਂ ਆਖੇ, ਉਹ ਜੇ ਹੁੰਦੇ ਨਾ ਉਹਨੇ ਕਹਿਣਾ ਲੈ ਵੀ ਬਾਈ ਨੇ ਚਿਣੇ ਪਏ ਨੇ ਕੇਲੇ, ਉਹੀ ਫੀਲਿੰਗ ਹੈ ਨਾ। ਅੱਛਾ, ਇਹ ਰੇਲਿੰਗ ਹੈ ਜਿਹੜੀ ਫਿਰ ਐ ਚੱਲਦੀ ਹੋ?
ਹਾਂਜੀ, ਇਹ ਰੇਲਿੰਗ ਚੱਲੀ ਜਾਣੀ ਇੱਦਾਂ, ਅਸੀਂ ਉੱਥੋਂ ਚੱਕ ਕੇ ਉੱਥੇ ਰੱਖੀ ਜਾਣੇ ਆ।
ਓਕੇ ਓਕੇ, ਢੇਰੀ ਲੱਗ ਜਾਣੀ ਆ।
ਉਸ ਮਤਲਬ ਲਾ ਦੇਣੇ, ਮਤਲਬ ਲਾ ਦੇਣੀ ਉਹਦੀ ਚੇਨ।
ਓਕੇ। ਅੱਛਾ, ਹੱਥ ਨਾਲ ਇਹ ਫਿਰ ਹੈਵੀ ਹੁੰਦੇ ਹੋਗੇ ਬਾਈ ਜੀ?
ਇਹਦੇ ਨਾਲ ਅਸੀਂ। ਨਹੀਂ ਨਹੀਂ, ਹਲਕਾ ਹੈ ਜੀ ਇਹ ਬਿਲਕੁਲ। ਇਹ ਟਨ ਇੱਕ ਚੱਕ ਸਕਦਾ।
ਇੱਕ ਟਨ ਚੱਕ ਲੈਂਦਾ, ਫਿਰ ਇਹਨੂੰ ਖਿੱਚਦੇ ਤੁਸੀਂ ਹੋਵੋਗੇ।
ਹਾਂਜੀ, ਖਿੱਚ ਲੈਂਦੇ ਹਾਂਜੀ, ਆਈ ਜੀ ਖਿੱਚ ਹੋ ਜਾਂਦਾ ਨਾ ਇਹ।
ਓਕੇ ਓਕੇ। ਬਾਈ ਜੀ ਹੁਣੀ ਫਿਰ ਇਹਦੇ ਵਿੱਚੋਂ ਅਗਲਾ ਪ੍ਰੋਸੈਸ ਉੱਥੇ ਫਿਰ ਟਰੱਕ ਦੇ ਵਿੱਚ, ਟਰੱਕ 'ਚ ਜਾਣੇ ਨੇ।
ਫਿਰ ਟਰੱਕ 'ਚ ਜਾਣੇ ਜੀ ਉੱਧਰ। ਹਾਂਜੀ, ਅਜੇ ਦਸ ਡੱਬੇ ਚਿਣੇ ਆ, ਇਹਨਾਂ ਮਤਲਬ ਦਸ ਲਾਈਨਾਂ ਲਾ ਦੇਣੀਆਂ ਸੀ।
ਹਾਂਜੀ, ਓਕੇ। ਇਹੀ ਦਸ ਲਾਈਨਾਂ ਫਿਰ ਬਾਈ ਜੀ ਦੀ ਹੁਣ ਜਾਂਦੇ ਨੇ। ਇਹ ਤੁਹਾਨੂੰ ਰਾਤ ਬਰਾਤੇ ਜਾਣ ਨੂੰ ਡਰ ਤੇ ਨਾ ਤੇ ਮੈਨੂੰ ਦੇਖੋ ਤੁਸੀਂ।
ਅਸੀਂ ਰਾਤ ਨੂੰ ਆਉਂਦੇ ਨਹੀਂ ਜੀ, ਦਿਨੇ ਦਿਨੇ ਕੰਮ ਕਰਦੇ ਹਾਂ ਇੱਥੇ।
ਓਕੇ। ਖੇਤ 'ਚ ਵੈਸੇ ਕੋਈ ਕੰਮ ਕਰਦੇ ਹੋ ਡਰ ਡਰ ਜੀ ਜੰਤ ਕੋਈ ਐਵੇਂ?
ਨਾ, ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ ਜੀ ਇੱਥੇ। ਲੋਕੀ ਕਹਿੰਦੇ ਸੱਪ ਆ, ਕੋਈ ਸੱਪ ਨਹੀਂ ਦੇਖਿਆ ਜੀ।
ਹਾਂ, ਇਹ ਤੁਸੀਂ ਇਹ ਮਤਲਬ ਬੱਚਤ ਵਾਲੀ ਖੇਤੀ ਤੁਹਾਨੂੰ ਇੱਥੇ ਹੈਗੀ ਆ ਤਾਂ ਹੀ ਕਰਦੇ ਹੋ?
ਹਾਂਜੀ, ਬਚਤ ਤਾਂ ਹੈਗੀ ਜੇ ਆਪਾਂ ਮਿਹਨਤ ਕਰਾਂਗੇ ਤਾਂ ਬਚਤ ਹੋਊਗੀ ਜੀ, ਆਪ ਕੰਮ।
ਆਵੀਂ ਗੱਲ ਪੰਜਾਬ 'ਚ ਆ ਨਾ,
ਹਾਂਜੀ, ਜੇ ਅਸੀਂ ਹੁਣ ਬੈਠੇ ਰਵਾਂਗੇ ਇੱਥੇ ਆ ਕੇ ਸੌਂ ਜਾਵਾਂਗੇ ਮੰਜੇ ਤੇ, ਫਿਰ ਕਿੱਥੋਂ ਬਚਤ ਹੋਣੀ ਜੀ?
ਮਿਹਨਤ ਪਰ ਹਨਾ।
ਮਿਹਨਤ ਬਹੁਤ ਆ ਜੀ ਇਹਦੀ, ਮਿਹਨਤ ਬਹੁਤ ਜ਼ਿਆਦਾ ਆ।
ਕਿੰਨਾ ਟਰਨਓਵਰ ਆ ਜਾਂਦਾ ਉਹ ਤੁਹਾਨੂੰ ਇਹ ਖੇਤੀ ਚੋਂ ਬਣ ਜਾਂਦਾ ਵਾ?
ਅਜੇ ਤੱਕ ਕੁਛ ਦੇਖਿਆ ਨਹੀਂ ਜੀ ਐਡਾ।
ਹਾਂ, ਆਈ ਚਲਾਈ ਆ।
ਹਜੇ ਤਾਂ ਇੱਕ ਸਾ ਹਾਂ, ਨਹੀਂ ਵਧੀਆ ਆ।
ਅੱਛਾ, ਓਕੇ
ਵੈਸੇ ਵਧੀਆ ਬਣਦੇ ਆ, ਐਦਾਂ ਨਹੀਂ ਹੈਗਾ ਨਹੀਂ ਬਣਦੇ।
ਓਕੇ। ਪਰ ਜਿਹੜੇ ਦੇਖੋ ਲੇਬਰ ਜਾਂ ਕੁਝ ਹੋਰ ਆ ਨਾ, ਉਹ ਆਪਦਾ ਕਰਨ ਦਾ ਸੋਚਦਾ ਨਹੀਂ, ਤੁਸੀਂ ਵੱਖਰਾ ਸੋਚਿਆ।
ਹਾਂਜੀ, ਲੇਬਰ ਤਾਂ ਫਿਰ ਜੇ ਲੇਬਰ ਲਿਆਵਾਂਗੇ ਫਿਰ ਜ਼ਿਆਦਾ ਪੈਸੇ ਪੈਂਦੇ ਜੀ।
ਹਾਂਜੀ,
ਹੁਣ ਜਿਹੜੇ ਗੋਰਿਆਂ ਦੇ ਬਰੋਕ ਹੁੰਦੇ ਆ ਫਾਰਮ, ਉਹ ਇਸੇ ਕਾਰਨ ਹੁੰਦੇ ਆ।
ਓਕੇ।
ਉਹਨਾਂ ਨੇ ਐਵਰੀ ਵੀਕ ਉਹਨਾਂ ਨੇ ਦੇਣੇ ਹੀ ਦੇਣੇ ਪੈਸੇ ਦਸਾਂ ਬੰਦਿਆਂ ਨੂੰ।
ਆਪ ਨਹੀਂ ਕਰਨਾ। ਓਕੇ।
ਸੌ ਬੰ ਖੇਤ ਦੇ ਵਿੱਚ ਦਸ ਬੰਦੇ ਰੱਖੇ ਆ ਉਹਨਾਂ ਨੇ ਦਸਾਂ ਏਕੜਾਂ ਦੇ ਵਿੱਚ।
ਮਤਲਬ ਜਿਹੜਾ ਪੰਜਾਬੀਆਂ ਦਾ ਖੂਨ ਆ ਤੁਹਾਡਾ ਕੰਮ ਕਰਦਾ ਨਾ।
ਹਾਂਜੀ, ਦਸਾਂ ਏਕੜਾਂ ਦੇ ਵਿੱਚ ਇੱਕ ਬੰਦਾ ਰੱਖਣਾ ਪੈਂਦਾ।
ਹੂੰ
ਅਸੀਂ ਵੀਹਾਂ ਬਾਂਚਿਆਂ 'ਚ ਵੀਕਐਂਡ ਤੇ ਇੱਕ ਦੋ ਬੰਦੇ ਲਿਆਉਂਦੇ, ਨਹੀਂ ਨਹੀਂ ਲਿਆਉਂਦੇ।
ਹੂੰ ਹੂੰ।
ਹਾਂਜੀ।
ਪਾਣੀ ਵਗੈਰਾ ਇਹਨੂੰ ਕੀ ਹੁੰਦਾ?
ਪਾਣੀ ਪਾਣੀ ਪਰਮਾਤਮਾ ਵੱਲੋਂ ਅਜੇ ਤਾਂ ਲੱਗੀ ਜਾਂਦਾ। ਉੱਦਾਂ ਪਾਣੀ ਦੇ ਲਈ ਲਾਇਓ ਸਪ੍ਰਿੰਕਲੇ ਤੇ ਪਾਈਪਲਾਈਨ ਪਾਈਓ ਥੱਲੇ ਜੀ।
ਓਕੇ।
ਉਹ ਥੱਲੇ ਪਾ ਮੋਟਰ ਮੋਟਰ ਰਾਹੀਂ ਥੱਲਿਓਂ, ਜਿੱਦਾਂ ਆਪਾਂ ਅੰਡਰਗਰਾਉਂਡ ਪਾਈਪਾਂ ਪਈਆਂ ਆ, ਇਹਨਾਂ ਨੂੰ ਸਪ੍ਰਿੰਕਲਾਂ ਨੂੰ ਪਾਣੀ ਲੱਗੀ ਜਾਣਾ।
ਫਿਰ ਪਾਣੀ ਕਿਵੇਂ ਜਾਂਦਾ ਉਹਨਾਂ ਨੂੰ? ਓਕੇ ਓਕੇ।
ਹਾਂਜੀ।
ਕਿੰਨਾ ਕੁ ਪਾਣੀ, ਮਤਲਬ ਜ਼ਿਆਦਾ ਤਾਂ ਨਹੀਂ ਇੱਥੇ ਗਰਮੀ ਕਰਕੇ?
ਨਹੀਂ, ਜੇ ਤਾਂ ਗਰਮੀ ਹੋਵੇ ਫਿਰ ਤਾਂ ਤੀਜੇ ਚੌਥੇ ਦਿਨ ਲਾਉਣਾ ਪੈਂਦਾ ਜੀ।
ਓਕੇ
ਸੁੱਕ ਜਾਂਦੀ ਨਾ ਮਿੱਟੀ, ਰੈੱਡ ਸੋਇਲ ਆ।
ਓਕੇ।
ਹਾਂਜੀ,
ਇਹ ਮਿੱਟੀ punjab ਨਾਲੋਂ ਬੜੀ ਅਜੀਬ ਜਿਹੀ ਮਿੱਟੀ ਆ।
ਰੈੱਡ ਆ ਜੀ, ਰੈੱਡ ਰੈੱਡ ਸੋਇਲ ਆ, ਲਾਲ ਮਿੱਟੀ ਆ ਜੀ, ਰਹਿੰਦੀ ਨਹੀਂ ਹੈ ਜੀ ਥੋੜੇ ਕਿਤੇ।
ਇਹ ਉਦਾਂ ਦਾ ਸੇਮ ਹੀ ਹੋਊਗੀ ਇਹਦੀ ਚਿਕਨਾਹਟ ਜਾਂ ਕੁਝ?
ਹਾਂਜੀ ਹਾਂਜੀ, ਤੇਜ਼ ਘਣਾ ਪੂਰੀ ਆਪਣੇ ਜਿੱਦਾਂ ਇੰਡੀਆ ਗਾਰੇ ਵਾਂਗੂ।
ਹਾਂਜੀ, ਗਾਰੇ ਵਾਂਗੂ ਬਣ ਜਾਂਦੀ।
ਹਾਂਜੀ
ਤਾਂ ਹੀ ਦੋਸਤੋ ਵੀ ਇਹ ਥੱਲੇ ਸਾਰਾ ਰੈੱਡ ਰੈੱਡ ਹੋਇਆ ਪਿਆ ਵਾ।
ਹਾਂਜੀ, ਉਹਨਾਂ ਨੂੰ ਵੈਸੇ ਲੈ ਆਈਦਾ ਮਾਤਾ ਨੂੰ।
ਤੁਸੀਂ ਦੇਖੋ ਵੀ ਉਹ ਇੱਥੇ ਬੈਠ ਜਾਂਦੇ ਨੇ। ਤੇ ਆਹ ਤੁਸੀਂ ਦੇਖੋ ਬਾਈ ਦੇ ਉਹਨਾਂ ਦਾ ਜਗਾੜਾ।
ਹਾਂਜੀ,
ਆਹ ਕੀ ਹੈ ਬਾਈ ਜੀ?
ਇਹ ਸਪਰੇਅ ਟੈਂਕ ਆ ਜੀ, ਇਹਨਾਂ ਸਪਰੇਅ ਕਰੀਦੀ ਆ ਘਾਹ ਦੀ।
ਅੱਛਾ, ਇੱਕ ਬੂਟੇ ਤੋਂ ਚਾਲੀ ਕਿੱਲੋ, ਇੱਕ
ਹਾਂਜੀ, ਛੇ ਸੌ ਬੂਟਾ ਹੁੰਦਾ ਇੱਕ ਖੇਤ ਦੇ ਵਿੱਚ।
ਇੱਕ ਖੇਤ 'ਚ ਛੇ ਸੌ ਬੂਟਾ। ਜਿਵੇਂ ਹੁਣ ਇੱਕ ਆਪਣਾ ਕੇਲੇ ਦਾ ਦਰਖਤ ਖੜਾ, ਉਹਨੂੰ ਇੱਕੋ ਹੀ ਬੂਝਾ ਲੱਗਦਾ।
ਹਾਂਜੀ, ਇੱਕੋ ਹੀ ਲੱਗਦਾ, ਉਹ ਤੇ ਗਾਹਾਂ ਬੂਟਾ ਫੇਰ ਰੱਖ ਲੈਣਾ ਸੀ।
ਇਹਨਾਂ ਨੂੰ ਕੋਈ ਕੀਟਨਾਸ਼ਕ ਕੋਈ ਇਦਾਂ ਵੀ ਹੁੰਦਾ?
ਕੀੜੇ ਲੱਗਦੇ ਹਾਂਜੀ, ਉਹਨਾਂ ਨੂੰ ਦਵਾਈਆਂ ਦੇਣ ਲਾਉਣੀਆਂ ਪੈਂਦੀਆਂ।
ਅੱਛਾ, ਤੇ ਪੋਸ਼ਣ ਵਾਸਤੇ ਕੁਝ ਹੋਰ ਖਾਦ ਵਗੈਰਾ ਕੋਈ ਵੱਖਰੀ?
ਹਾਂਜੀ। ਖਾਦ ਵਗੈਰਾ ਮਹੀਨੇ ਬਾਅਦ ਪਾਉਣੀ ਪੈਂਦੀ ਖਾਦ।
ਮਹੀਨੇ ਬਾਅਦ ਕੋਈ ਵੱਖਰੀ ਜਿਹੀ ਬਣਾ ਕੇ ਪਾਉਣੇ?
ਹਾਂਜੀ। ਨਹੀਂ ਨਹੀਂ, ਬਲੰਡ ਹੀ ਆਉਂਦਾ ਇੱਥੇ ਆਪਣੇ, ਉਹਨਾਂ ਨੇ ਜਿਹਨੇ ਐਗਰੀਕਲਚਰ ਵਾਲੇ ਭੇਜਦੇ ਆ।
ਭੇਜਦੇ ਸਾਰੇ ਚੈੱਕ ਚੁੱਕ ਕਰਕੇ ਭੇਜਦੇ ਹੋਣਗੇ।
ਹਾਂਜੀ, ਸਾਰਾ ਕੁਝ ਭੇਜਦੇ। ਹਾਂਜੀ,
ਪਾਣੀ ਤੁਸੀਂ ਤਿੰਨ ਦਿਨਾਂ ਬਾਅਦ ਕਹਿੰਦੇ ਜੇ ਗਰਮੀ ਆ ਉਦੋਂ ਦਿੱਤਾ ਜਾਂਦਾ, ਖਾਦ ਵੀ ਪਾਈ ਜਾਂਦੀ ਆ ਮਹੀਨੇ ਬਾਅਦ, ਦੂਜਾ ਕੰਮ ਵੀ ਕੀਤੇ ਜਾਂਦੇ ਨੇ।
ਉਦੋਂ ਲਾਉਣਾ, ਨਹੀਂ ਨਹੀਂ ਲਾਉਣਾ ਫਿਰ ਤਾਂ। ਦਸ ਹਜ਼ਾਰ ਡਾਲਰ ਇਹਦਾ ਇੱਕ ਮਹੀਨੇ ਦਾ ਖਰਚਾ ਆ, ਦਸ ਹਜ਼ਾਰ ਡਾਲਰ।
ਕਿੰਨਾ ਡਾਲਰ?
ਹਾਂਜੀ,
ਬਚਤ ਰੱਬ ਦੇ ਹੱਥ।
ਬਾਕੀ ਤਾਂ ਬਚਤ ਆਪਣੇ ਹੱਥ ਆ ਜੀ। ਦਸ ਹਜ਼ਾਰ ਤਾਂ ਜਾਣਾ ਹੀ ਜਾਣਾ ਆ ਮਹੀਨੇ ਦਾ, ਚੌਵੀ ਖੇਤਾਂ ਦਾ।
ਪੂਰੇ ਚੌਵੀ ਕਿੱਲਿਆਂ ਦਾ।
ਹਾਂਜੀ,
ਤੇ ਲਾਈਫ ਤੁਸੀਂ ਮੈਨੂੰ ਦੱਸੋ ਵੀ ਕਿਵੇਂ?
ਬਹੁਤ ਵਧੀਆ ਲਾਈਫ ਕੱਢੀ ਜੀ, ਬਹੁਤ ਸੋਹਣੀ ਆ।
ਹਾਂ ਹਾਂ ਹਾਂ।
ਇੰਡੀਆ ਤੋਂ ਆਏ ਸੀ ਇੱਕ ਟੈਚੀ ਲੈ ਕੇ, ਦੋ ਹਜ਼ਾਰ ਨੌ ਚ ਆਏ ਸੀ,
ਕਦੋਂ ਆਏ ਸੀ? ਵੈਸਾ ਨੌ ਚ ਆਏ ਸੀ ਤੁਸੀਂ ਦੱਸਿਆ ਮੈਨੂੰ, ਮਾਫ ਕਰਿਓ।
ਇੱਕ ਟੈਚੀ ਲੈ ਕੇ ਆਏ ਸੀ ਤੇ ਹੁਣ ਘਰ ਵੀ ਲੈ ਲਿਆ ਇੱਥੇ
ਆਹਾਂ ਆਹਾ।
ਤੇ ਟਰੈਕਟਰ ਵੀ।
ਘਰ ਕਦੋਂ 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 ਪੀ ਆਰ ਹੋਏ, ਕਦੋਂ ਸਬੱਬ ਬਣਿਆ, ਕਿਵੇਂ ਕੁਝ?
ਮਹਾਰਾਜ ਦੀ ਕਿਰਪਾ ਨਾਲ ਤਿੰਨਾਂ ਸਾਲਾਂ 'ਚ ਅਸੀਂ ਪੀ ਆਰ ਹੋ ਗਏ ਸੀ।
ਹੋਰ ਕੋਈ ਇੱਥੇ ਖੇਤੀ ਤੁਸੀਂ ਹੋਰ ਸੋਚੀ ਆ?
ਨਹੀਂ ਜੀ, ਇੱਥੇ ਤਾਂ ਬਸ ਬਨਾਨਾ ਹੀ ਹੁੰਦਾ, ਹੋਰ ਨਹੀਂ ਜਾ ਕੇ ਗੰਨਾ ਹੋਣਾ ਜੀ, ਬਸ ਹੋਰ ਨਹੀਂ ਕੁਛ ਵੀ ਹੁੰਦਾ।
ਹੂੰ ਤੁਹਾਡੀ ਪਹਿਲੀ ਖੇਤੀ ਇੱਥੇ ਕੇਲਿਆਂ ਦੀ ਹੈ?
ਕੇਲਿਆਂ ਦੀ, ਹਾਂਜੀ।
ਹੋਰ ਕੋਈ ਤਾਂ ਨਹੀਂ ਕਰਦੇ ਤੁਸੀਂ?
ਨਹੀਂ ਨਹੀਂ ਨਹੀਂ, ਹੋਰ ਕੁਛ ਨਹੀਂ ਕਰਦੇ ਜੀ।
ਤੁਸੀਂ ਦੇਖੋ ਵੀ ਬਾਈ ਜੀ ਉਹਨਾਂ ਦੇ ਚੌਵੀ ਕਿੱਲੇ ਨੇ ਤੇ ਲੋਕਾਂ ਨੇ ਗੋਰੇ ਰੱਖੇ ਹੋਏ ਨੇ, ਪਰ ਬਾਈ ਜੀ ਉਹਨਾਂ ਨੇ ਰੱਖਿਆ ਹੋਇਆ ਕਾਲਾ। Do you know about the farming?
Yeah, a lot about farming, yeah.
From you there in your family is anyone to doing farming or your but
Uh, my father used to do farming. Now it's just me here doing farming.
or what kind of?
Just anything, um, mangoes, pawpaws, mainly more bananas.
Okay. Which you want most like?
Bananas.
That's why you're doing there, na?
Yeah, yeah.
<laughs> Okay, okay.
It's good. I like it. I don't mind it.
How long how long you banana working?
I working in bananas for about eight, nine years.
Okay.
Eight, nine years. One year with Bawa here.
How old you are?
I'm twenty-six.
twenty-six.
Yeah.
Okay. Are you studying there or working there? Both?
Yeah, both, both now.
Both.
Yeah.
Okay.
Just studying and working.
Which one you like the most from the this guy?
Just picking, picking and hanging the bananas. It's good, yeah.
Okay, I'm I'm talking about his nature. He is a good guy.
He is he's a good guy. He's lovely. He's oh cool, relax. He doesn't rush. He's just chill.
Huh.
Yeah, relax.
He treating you with like the same boss as a friend.
Yeah. He, friends, friends.
Bossing or a best friend? Friends.
Yeah.
Uh.
He don't rush, no nothing. Yeah.
Do you know he is from the India?
Yeah.
India, in the India, in the there is a state, Punjab.
Yeah.
And do you know about the Punjab?
Yeah.
What what thing?
I I work with some of the Indian boys and they're from over um in Punjab.
Okay.
Yeah. O- o- only some words, some words.
So like like like.
Like um water, bunny pina.
Ki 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 do, are, could you speak uh, again?
Uh water, bunny pina. Um what what else would I say?
ਚਾਚਾ
Chalo, um
What the meaning of cholo?
uh, go, hurry up, quick.
<laughs> Okay.
Um what did I say?
Anything else?
Um Chacha Bao. Call him uncle sometimes.
Chacha wo?
ਚਾਚਾ ਬਾਬਾ।
Chacha wo.
Yeah.
Okay.
Yeah, that's about it.
The, uh, do you know how they're greeting? Like Sat Sri Akal. Ah, they're wishing the good morning.
Good
They they are hello.
hello.
The meaning in Punjabi or India that says Sat Shri Akal.
Ah,
Could you
Sat Shri Akal.
okay.
speak?
Sa sa Satrishi
Sat Shri Akal.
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 Sat Shri Akal.
Satrishi Akal.
The meaning is that that all God always blessing you.
Ah, okay. Yep, yep, yep.
Okay. Yeah. Thank you so much.
That's all right. Thank you.
Last time you say ਦੇਖਦੇ ਰਹੋ Rabbon T V. Say on the camera.
How do you say it?
ਦੇਖਦੇ ਰਹੋ Rabbon T V.
Dekade Raho Rabbon T V.
Say ਤਾਂ
Thank you. <laughs>
ਆ ਨਾਈਸ ਆ ਨਾ। ਇਹ ਖਾਂਦਾ ਰੋਟੀ ਪਾਣੀ ਪੰਜਾਬੀਆਂ ਦਾ?
ਹਾਂਜੀ ਹਾਂਜੀ, ਖਾ ਲੈਂਦਾ ਰੋਟੀ ਪਾਣੀ।
ਹਾਂ
ਇਹਨੂੰ ਕਈ ਵਾਰ ਤਾਂ ਅਸੀਂ ਆਪਣੇ ਘਰੋਂ ਲੈ ਆਈ ਦੀ ਆ।
ਹਾਂ ਹਾਂ। ਇਹ ਫਿਰ ਫੈਮਿਲੀ ਨਾਲ ਰਹਿੰਦਾ ਉਰੇ ਬਾਈ?
ਹਾਂਜੀ। ਇਹ ਛੇ ਬੱਚੇ ਆ ਜੀ।
ਹਾਂ ਹਾਂ।
ਹਾਂਜੀ।
ਛੇ ਬੱਚੇ?
ਹਾਂਜੀ।
ਘਰ ਵਾਲੀ ਤਾਂ ਛੱਡ ਗਈ ਆ ਇਹਨੂੰ।
ਵਧੀਆ। ਅੱਛਾ, ਫਿਰ ਪਾਲਦਾ ਇਹ ਆਪ ਹੀ। ਆ ਜਾਓ ਇੱਧਰ ਆ ਜਾਓ।
ਨਹੀਂ ਨਹੀਂ ਨਹੀਂ, ਇਹਦੀ ਵਾਈਫ ਹੀ ਲੈ ਗਈ ਬੱਚੇ, ਫਿਰ ਉਹਨੇ ਸਿੰਗਲ ਮਮ ਦੇ ਪੈਸੇ ਲੈਣੇ ਹੁੰਦੇ ਜੀ।
ਅੱਛਾ ਅੱਛਾ, ਇਹ ਟਰੈਕਟਰ ਬਾਈ ਜੀ ਹੋਣਾਂ ਦਾ।
ਹਾਂਜੀ ਹਾਂਜੀ।
ਤੇ ਆ ਮਿੱਟੀ ਤੁਸੀਂ ਦੇਖੋ ਥੱਲੇ ਹਨਾ, ਵਾਕਈ ਲਾਲ ਆ, ਚੀਕਣੀ ਚੀਕਣੀ ਜੀ ਆ। ਦੋਸਤੋ, ਇਹ ਨਾ ਅਸੀਂ ਥੱਲੇ ਉਤਰ ਕੇ ਤਾਂ ਨਹੀਂ ਬਣਾ ਸਕੇ ਕਿਉਂਕਿ ਮੀਂਹ ਪਿਆ ਹੋਇਆ ਤੇ ਮੀ ਮਿੱਟੀ ਹੈ ਜਿਹੜੀ ਚੀਕਣੀ ਕਰਕੇ ਨਾ ਅਸੀਂ ਪਿੱਛੇ ਖੜੇ ਆ ਬਾਈ ਦੇ। ਤੇ ਬਾਈ ਦਾ ਟਰੈਕਟਰ ਪਿੱਛੇ ਤੁਹਾਨੂੰ ਫਾਰਮ ਦਾ ਨਜ਼ਾਰਾ ਦੇਖੋ ਤੁਸੀਂ। ਇਹ ਹਵਾ ਚੱਲਦੀ ਹੈ, ਕੇਲੇ ਹੀ ਕੇਲੇ।
ਉਹ ਛੱਲੀ ਨਿਕਲੀ ਆ ਜੀ। ਇਹ ਪਹਿਲਾਂ ਸਿੱਧਾ ਖੜੀ ਹੁੰਦੀ ਆ, ਫਿਰ ਏਦਾਂ ਡਿੱਗ ਪੈਂਦੀ ਆ। ਇਹ ਹਜੇ ਲੱਗ ਜਾਣਾ ਜੀ ਇਹਨਾਂ ਨੂੰ ਦੋ ਮਹੀਨੇ ਬਣਨੇ ਨੂੰ,
ਕਿੰਨੇ ਟਾਈਮ ਲੱਗੂ ਇਹਨੂੰ ਇਹਨੂੰ ਵੱਡੇ ਹੋਣ ਚ?
ਦੋ ਮਹੀਨੇ ਲੱਗ ਜਾਣੇ ਹਜੇ। ਹਾਂਜੀ, ਇਹ ਪੰਦਰਾਂ ਜਾਂ ਸੋਲਾਂ ਵੀਕ ਲੱਗਦੇ ਜੀ ਬਣਨੇ ਨੂੰ। ਜਦੋਂ ਇਹਨੂੰ ਬੈਗ ਪੈ ਜਾਣਾ ਉਸ ਵੇਲੇ ਸੋਲਾਂ ਵੀਕ ਲੱਗਣੇ।
ਠੀਕ ਹੈ,
ਕਾਟਨ ਇਸ ਕਰਕੇ ਪਾਈ ਕਿ ਦੂਆ ਨਾ ਹੋਵੇ, ਉੱਪਰ ਮੇਖ ਲਾਈ ਆ
ਓਕੇ, ਠੀਕ ਹੈ।
ਕਿ ਪਾਣੀ ਨਾ ਖੜੇ।
ਪਾਣੀ ਵੀ ਨਹੀਂ ਖੜਨਾ ਚਾਹੀਦਾ।
ਪਹਿਲਾਂ ਏਦਾਂ ਘਾਹ ਸੀ ਇੱਥੇ, ਐਡਾ ਐਡਾ ਦਰਖਤ ਸੀ।
ਓਕੇ, ਫਿਰ ਤੁਸੀਂ ਇਹਨੂੰ ਪੱਧਰਾ ਕੀਤਾ?
ਹਾਂਜੀ, ਪੱਧਰਾ ਕੀਤਾ, ਕੰਪਿਊਟਰ ਕਰਾ ਕਰਾਇਆ ਕੀਤਾ। ਐਦਾਂ ਕਿ ਜਾਲੀ ਪਾ ਦਈਦੀ ਪਹਿਲਾਂ, ਰੱਸੀਆਂ ਵੀ ਪਾਈਆਂ ਡਿੱਗਣ ਤੋਂ।
ਓਕੇ, ਇਹਨਾਂ ਨੂੰ ਰੱਸੀਆਂ ਵੀ ਪਾਈਆਂ ਜਾਂਦੀਆਂ ਨੇ, ਰੱਸੀਆਂ ਵੀ, ਕਿਉਂਕਿ ਡਿੱਗਣ ਦਾ ਵੀ ਖਤਰਾ ਹੈ ਨਾ।
ਇਹ ਰੈਡੀ ਹੋਏ ਆ ਬਨਾਨਾ। ਆਹ ਗਾਹਾਂ ਉਹਦਾ ਬੱਚਾ ਆ ਗਿਆ ਜੀ।
ਓਕੇ
ਆਹ ਬੂਟਾ ਵੱਢ ਦੇਣਾ ਕੱਲ ਨੂੰ ਅਸੀਂ।
ਓਕੇ, ਤਿਆਰ ਹੋ ਗਿਆ ਮਤਲਬ।
ਉਹਦਾ ਬੱਚਾ, ਆਹ ਬੱਚਾ ਗਾਹਾਂ ਆ ਗਿਆ ਜੀ।
ਓਕੇ
ਉਹਦਾ ਬੱਚਾ ਹੋਰ ਆਇਆ ਹੁਣ ਮੂਹਰੇ ਅੱਗੇ।
ਓਕੇ, ਤੁਸੀਂ ਦੇਖੋ ਵੀ ਜਿਹੜੀ ਅਗਲੀ ਪਨੀਰੀ ਹੈ ਨਾ, ਕੁਦਰਤ ਕੁਦਰਤ ਹੈ ਦੋਸਤੋ ਆਪਾਂ ਨੂੰ ਖਾਣ ਨੂੰ ਦਿੰਦੀ ਹੈ। ਅਸੀਂ ਸਾਡੀ ਸਿਰਫ ਜ਼ਿੰਮੇਵਾਰੀ ਇੰਨੀ ਵੀ ਸਾਂਭ ਸੰਭਾਲ ਕਰਨੀ ਹੈ। ਬਾਈ ਤੋਂ ਸਿੱਖਣ ਨੂੰ ਮਿਲਦਾ। ਦੇਖੋ, ਜੰਗਲ ਤੋਂ ਬਾਈ ਨੇ ਖੇਤ ਬਣਾਇਆ, ਖੇਤ ਤੋਂ ਚੌਵੀ ਕਿੱਲਿਆਂ ਦੇ ਵਿੱਚ ਬਨਾਨਾ ਫਾਰਮਿੰਗ, ਕੇਲਾ ਫਾਰਮਿੰਗ ਬਾਈ ਦੀ। ਤੇ ਨਾਮ ਇੱਥੇ ਬੋਲਦੇ ਨੇ ਪੰਜਾਬੀਆਂ ਦੇ, ਜਿਹੜੇ ਕਹਿੰਦੇ ਨੇ ਵੀ ਝੰਡੇ ਗੱਡਦੇ ਨੇ, ਕਹਿੰਦੇ ਪਿਛੋਕੜ ਵੀ ਖੇਤੀ ਸੀ ਤੇ ਉਰੇ ਵੀ ਖੇਤੀ ਹੈ। ਦੇਖੋ ਨਜ਼ਾਰੇ ਬਹੁਤ ਨੇ, ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ ਕਿਉਂਕਿ ਕੇਲਿਆਂ ਦੇ ਵਿੱਚ ਮੈਂ ਪਹਿਲੀ ਵਾਰੀ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਦੇਖ ਰਹੀ ਹਾਂ ਕੇਲਿਆਂ ਦੀ ਫਾਰਮਿੰਗ। ਉੱਦਾਂ ਅਸੀਂ ਛੋਟੇ ਛੋਟੇ ਦਰਖਤ punjab 'ਚ ਦੇਖੇ ਨੇ ਨਾ, ਕਿਸੇ ਦੇ ਘਰੇ ਲੱਗੇ ਹੋਏ ਹਰੇ ਕੇਲੇ ਪੱਕਦੇ ਵੀ ਨਹੀਂ ਦੇਖੇ, ਪਰ ਇਹ ਦੇਖੋ ਚੌਵੀ ਕਿੱਲਿਆਂ ਦੇ ਵਿੱਚ ਮੈਂ ਦੇਖਿਆ ਵੀ ਕਿਵੇਂ ਉਤਰਦੇ ਨੇ, ਕਿਵੇਂ ਜਾਂਦੇ ਨੇ ਕੇਲੇ, ਕਿੰਨੀ ਸਾਂਭ ਸੰਭਾਲ ਹੈ ਨਿੱਕੀ ਤੋਂ ਨਿੱਕੀ। ਕੋਈ ਵੀ ਕਿੱਤਾ ਔਖਾ ਨਹੀਂ ਹੁੰਦਾ, ਹਰ ਕਿੱਤਾ ਮਿਹਨਤ ਭਾਲਦਾ ਤੇ ਮਿਹਨਤ ਤੋਂ ਬਾਅਦ ਜਿੱਤ ਪੱਕੀ ਹੈ।
ਹੁਣ
ਇਹ ਗੱਲ ਬਾਈ ਤੋਂ ਦੇਖਣ ਨੂੰ ਮਿਲ ਗਿਆ। ਸੋ ਤੁਸੀਂ ਦੇਖਿਆ ਵੀ ਚੌਵੀ ਕਿੱਲਿਆਂ ਦੇ ਵਿੱਚ ਬਾਈ ਦੀ ਫਾਰਮਿੰਗ ਹੈ ਕੇਲਿਆਂ ਦੀ। ਕੀ ਕਰਦੇ ਨੇ ਬਾਈ, ਕਿੱਥੋਂ ਸ਼ੁਰੂ ਕਰਦੇ ਨੇ, ਜੰਗਲ ਤੋਂ ਇੱਕ ਫਲ ਦੇ ਵਾਲਾ ਖੇਤ ਬਣਾਤਾ ਵੀਰੇ ਨੇ। ਤੇ ਬਾਈ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਬਾਬਾ ਬਾਈ ਜੀ, ਜਿਨ੍ਹਾਂ ਦੀ ਦਿਆਲ ਫਾਰਮਿੰਗ ਹੈ ਹਨਾ। ਤੁਸੀਂ ਬਾਈ ਨੂੰ ਸਪੋਰਟ ਕਰਿਓ, ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ ਵੀ ਬਾਈ ਦਾ ਨੇਚਰ, ਬਾਈ ਦੀ ਫਾਰਮਿੰਗ ਤੇ ਕੇਲਿਆਂ ਦਾ ਸਵਾਦ ਤੁਹਾਨੂੰ ਕਿਵੇਂ ਲੱਗਿਆ। ਅੱਜ ਦੇ ਲਈ ਬਸ ਇੰਨਾ ਹੀ। ਮੈਨੂੰ ਯਾਨੀ ਕਿ ਐਨਵੀ ਮਾਜਰਨ ਤੋਂ ਇਜਾਜ਼ਤ। ਬਾਈ ਜੀ ਤੁਸੀਂ ਕਹਿ ਦਿਓ ਦੇਖਦੇ ਰਹੋ Rabbon T V.
T ਦੇਖਦੇ ਰਹੋ Rabbon T V ਜੀ।
Thank you so much.